ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਬਾਬਾ ਗੁਰਬਚਨ ਸਿੰਘ ਜੀ ਸ਼ਹੀਦ ਮਾਣੋਚਾਲ ਸਾਹਿਬ, ਉਹਨਾਂ ਦੀ ਸਾਲਾਨਾ ਬਰਸੀ ਦੇ ਸਬੰਧ ਦੇ ਵਿੱਚ ਮਾਣੋਚਾਲ ਦੇ ਵਿੱਚ ਦੁਨੀਆ ਦੇ ਨਾਮਵਰ ਭਿੜਨਗੇ। ਪਾਲਾ ਬੈਲਜੀਅਮ ਜੀ ਸਾਡਾ ਬਬਲਾ ਮਾਣੋਚਾਲ ਤੇ ਗੋਰੇ ਪਹਿਲਵਾਨ ਨੂੰ ਸੱਦੇ ਦੇ ਰਹੇ ਆ। ਲਓ ਕੀਪੇ ਦੀ ਕਬੱਡੀ ਬੋਲ ਸੁੱਗੇ ਭਰਾ ਦੇ।
ਲਓ ਸਾਹਮਣੇ ਤਿੰਮੋ ਵਾਲੀਆ ਖੇਡ ਮੈਦਾਨ ਦੇ ਵਿੱਚ ਲਾਹ ਲਾ ਕੇ ਮਾਰਦਾ ਹੈ, ਪਰ ਕਲਚਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵੱਧਦਾ ਹੈ।
ਇਧਰਲੀ ਸਾਈਡ ਦੇਖਾਂਗੇ ਗੁੱਗੂ ਤੁੰਗ ਵਾਲੀਆ ਨੌਜਵਾਨ।
ਸੱਤਰ ਕਿਲੋ ਦਾ ਮੈਚ ਜਿਹੜਾ ਇਸ ਤੋਂ ਬਾਅਦ ਹੋਣਾ, ਉਹ ਦੋਵੇਂ ਟੀਮਾਂ ਜਲਦੀ ਆ ਜਾਣ ਸੱਤਰ ਕਿਲੋ ਦਾ। ਲਓ ਸਾਹਮਣੇ ਗੁੱਗੂ ਤੁੰਗ ਵਾਲੀ ਦੀ ਧਰਤੀ ਦਾ ਖੇਡ ਮੈਦਾਨ ਦੇ ਵਿੱਚ ਇਹਦਾ ਛੋਟਾ ਸਰੀਰ ਹੈ, ਇਹ ਮੈਸੀ
ਬੱਲੇ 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 ਕਬੱਡੀ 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 ਕਬੱਡੀ। ਆ ਤੁੰਗ ਵਾਲੀ ਤੇ ਬਲੇਰ ਵਾਲਾ ਹੋ ਗਿਆ ਮੂਹਰੇ, ਬਣ ਗਿਆ ਚੀਨ ਦੀ ਕੰਧ, ਕਰਤੇ ਸਾਰੇ ਰਾਹ ਬੰਦ। ਲਾਲਪੁਰੇ ਦੀ ਧਰਤੀ ਤਰਨਤਾਰਨ ਸਾਹਿਬ ਦਾ ਇਲਾਕਾ। ਹੁਣ ਦੇਖਾਂਗੇ ਆ ਬੱਲੇ ਬੱਲੇ ਵਾਹ ਵੀ ਸ਼ੀਤੇ ਬਾਜ ਸੰਧੂ ਹੋਣਾਂ ਦਾ ਮਾਣ ਹੈ, ਰਿੰਕੂ ਸਮਰੇ ਹੋਣਾਂ ਦਾ। ਇਧਰਲੀ ਸਾਈਡ ਨੌਜਵਾਨ ਕਮਾਲ ਕਰ ਗਿਆ।
ਮੁੰਡੇ ਨੇ ਫੜਿਆ ਵੀ ਕੁਝ ਨਹੀਂ
ਤੇ ਛੱਡਿਆ ਵੀ ਕੁਝ ਨਹੀਂ। ਸ਼ੀਤੇ ਦਾ ਜੱਫਾ ਕਿੱਦਾਂ ਦਾ ਲੱਗਾ, ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ।
ਆਪਾਂ ਤੱਕਾਂਗੇ ਮੇਰੇ ਪੰਜਾਬੀ ਵੀਰਿਓ, ਗੋਰਾ ਨਸ਼ੋ ਰੰਗ ਹੈ, ਆਓ ਚੜ੍ਹਦੀ ਬਰੇਸ ਹੈ। ਹੈਪੀ ਪੱਧਰੀ ਵਾਲਾ ਪੱਟਾਂ ਤੇ ਥਾਪੀਆਂ ਮਾਰਦਾ, ਮਾਰਦੇ ਪੱਟਾਂ ਤੇ ਥਾਪੀਆਂ ਦੁੱਧ ਪੀਤਾ ਜਿੰਨਾ ਮਾਵਾਂ ਦਾ। ਪਰ ਆ ਸੁਰ ਸਿੰਘ ਪਿੰਡ ਵਾਲਾ ਆਕਾਸ਼ ਆਓ ਸਾਹਮਣੇ ਅੱਠ ਸੌ ਪਚਵੰਜਾ ਮਾਨ ਸਨਮਾਨ ਦੇ ਵਿੱਚ ਮਿਲਿਆ ਹੋਇਆ ਹੈ। ਇਹ ਨੌਜਵਾਨ ਨੇ ਵੀ ਧੰਨ ਧੰਨ ਕਰਵਾਈ ਹੈ ਖੇਡ ਮੈਦਾਨਾਂ ਦੇ ਵਿੱਚ।
ਜੀ ਆਰ ਡੀ ਟਰਾਂਸਪੋਰਟ ਕੈਨੇਡਾ ਵਾਲਾ ਜਸਕਰਨ ਸਿੰਘ ਢਿੱਲੋਂ ਮਾਣ ਕਰਦਾ ਮੇਰੇ ਵੀਰੋ, ਕੈਨੇਡਾ ਤੋਂ ਜਿਹੜੇ ਨੌਜਵਾਨ ਨੇ ਬੱਲੇ ਬੱਲੇ ਕਰਵਾ ਦਿੱਤੀ ਹੈ। ਪੁਆਇੰਟ ਜਿਹੜਾ ਦੇਖਾਂਗੇ ਕਾਸ਼ ਨੇ ਜੋੜ ਦਿੱਤਾ ਹੈ। ਆ ਗਿਆ ਕਹਿੰਦੇ ਪੰਜਾਬ ਮੋਟਰਜ਼ ਵਾਲੇ ਸਾਡੇ ਸੁੱਖੇ ਭਰਾ ਦਾ ਪਿੰਡ। ਔਰ ਸੁੱਖਾ ਕਹਿੰਦੇ ਜਦੋਂ ਆਸਟ੍ਰੇਲੀਆ ਦੇ ਮੈਦਾਨਾਂ ਦੇ ਵੱਡੇ ਮੈਚ ਹੁੰਦੇ ਐ, ਮਾਂ ਖੇਡ ਕਬੱਡੀ ਦੀ ਗੱਲ ਹੁੰਦੀ ਹੈ ਤੇ ਹਜ਼ਾਰਾਂ ਦੇ ਵਿੱਚ ਡਾਲਰ ਲਾਉਂਦਾ ਹੈ। ਪੰਜਾਬ ਮੋਟਰਜ਼ ਵਾਲਾ ਸਾਡਾ ਸੁੱਖਾ ਭਰਾ ਆਸਟ੍ਰੇਲੀਆ ਦੇ ਐਡੀਲੇਡ ਸ਼ਹਿਰ ਦੇ ਵਿੱਚ ਰਹਿੰਦਾ ਹੈ, ਜਿਹੜਾ ਬੜਾ ਸੋਹਣਾ ਸ਼ਹਿਰ ਹੈ ਆਸਟ੍ਰੇਲੀਆ ਦਾ। ਨੰਬਰ ਬਿੱਕੇ ਦਾ ਆ ਗਿਆ ਗੁਰੂ ਦਾ ਖਾਲਸਾ। ਪਹਿਲੇ ਸੈਮੀ ਦੇ ਵਿੱਚ ਇਹਦਾ ਰੀਅਲ ਬ੍ਰਦਰ, ਇਹਦਾ ਸਕਾ ਭਰਾ ਖੇਡ ਕੇ ਗਿਆ ਹੈ। ਹੁਣ ਦੇਖਾਂਗੇ ਨੌਜਵਾਨ ਮਾਤਾ ਪੂਰਨ ਕੌਰ ਦਾ ਪੁੱਤਰ ਕਬੱਡੀ ਪਾਉਣ ਦੇ ਲਈ ਵੱਧ ਚੁੱਕੇ। ਪੈਂਦੀ ਹੋਈ ਕਬੱਡੀ, ਕੁਲਦੀਪ ਸਿੰਘ ਨਾਮ ਹੈ ਮੁੰਡੇ ਦਾ, ਪਰ ਖੇਡ ਕਬੱਡੀ ਦੀ ਦੁਨੀਆ ਦੇ ਵਿੱਚ ਕੀਪੇ ਦੇ ਨਾਂ ਤੋਂ ਜਾਣਿਆ ਜਾਣ ਵਾਲਾ ਖਿਡਾਰੀ ਸਿਰੇ ਦਾ ਨੰਬਰ ਜੋੜ ਚੁੱਕਿਆ ਹੈ। ਮੈਂ ਪਹਿਲਾਂ ਗੱਲ ਕੀਤੀ ਹੈ, ਗੁਰਲਾਲ ਜਾਣਦਾ ਹੈ, ਇੱਕ ਦਰਿਆ ਦਿਲ ਬੰਦਾ ਹੈ, ਆਸਟ੍ਰੇਲੀਆ ਦੇ ਐਡੀਲੇਡ ਸ਼ਹਿਰ ਦੇ ਵਿੱਚ ਰਹਿੰਦਾ ਹੈ ਤੇ ਧੱਕੜ ਪ੍ਰਮੋਟਰ ਹੈ ਮਾਂ ਖੇਡ ਕਬੱਡੀ ਦਾ।
ਆਸਟ੍ਰੇਲੀਆ ਦੀਆਂ ਗੱਲਾਂ ਚੱਲਦੀਆਂ ਕਿ ਸੁਣ ਸਰੀ ਸ਼ਹਿਰ ਦੀ ਏ ਕੁੜੀਏ ਨੀ, ਬਹੁਤਾ ਮਟਕ ਮਟਕ ਨਾ ਤੁਰੀਏ ਨੀ। ਸੁਣ ਸਰੀ ਸ਼ਹਿਰ ਦੀ ਏ ਕੁੜੀਏ ਨੀ, ਬਹੁਤਾ ਮਟਕ ਮਟਕ ਨਾ ਤੁਰੀਏ ਨੀ।
ਦੋ ਹਜ਼ਾਰ ਦੀਆਂ ਹੋਣਗੀਆਂ ਰਾਜੂ ਨੰਬਰਦਾਰ, ਰਿੰਕੂ ਨਿਊਜ਼ੀਲੈਂਡ, ਗਗਨ ਆਸਟ੍ਰੇਲੀਆ, ਸਾਜਨ ਮੰਨਾ, ਇਹ ਯੂਰਪ ਤੋਂ ਭਰਾ ਸਾਡੇ ਗੁਰਜਿੰਦਰ ਕੰਡਾ, ਹਰਜੀਤ ਚੋਲੀਆ, ਹੈਪੀ ਚੋਲੀਆ, ਮਨਜਿੰਦਰ ਤੇ ਨਾਲ ਸਾਡੇ ਸੁਰਜੀਤ ਜਗਮੀਤ ਦੁਬਈ ਤੋਂ ਇਹ ਭਰਾ ਆਖਦੇ ਆ, ਗੁਰਪ੍ਰੀਤ ਕਵੈਤ ਵੀਰ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਆ ਪਹਿਲੀ ਰੇਡ ਤੇ ਦੇਖਾਂਗੇ ਬਿੱਟੂ ਬਾਠ ਉਹਨਾਂ ਨੇ ਆਖਿਆ ਆਕਾਸ਼ ਦੇ ਤਿੰਨ ਜੱਫੇ ਦੋ ਹਜ਼ਾਰ ਦੇ, ਆਕਾਸ਼ ਦੇ ਤਿੰਨ ਜੱਫੇ ਦੋ ਹਜ਼ਾਰ ਦੇ ਤੇ ਜੱਫਾ ਲੱਗ ਚੁੱਕਿਆ। ਮੇਰੀ ਬੇਨਤੀ ਹੈ ਨਾ ਭਰਾਵਾਂ ਨੂੰ, ਰੇਡਾਂ ਵਾਲਾ ਜਿਹੜਾ ਦੋ ਹਜ਼ਾਰ ਆਕਾਸ਼ ਤੱਕ ਪਹੁੰਚਦਾ ਕਰੀਏ ਤੇ ਬਿੱਟੂ ਬਾਠ, ਬੱਬੂ ਬਾਠ, ਲੱਖੇ ਬਾਠ ਉਹਨਾਂ ਵੱਲੋਂ ਦੋ ਹਜ਼ਾਰ ਦਾ ਪਹਿਲਾ ਜੱਫਾ ਜਿਹੜਾ ਆਕਾਸ਼ ਦੇ ਜੱਫਿਆਂ ਤੇ ਲੱਗਿਆ ਲੱਗਿਆ।
ਜੀ ਕੀਪਾ ਨੌਜਵਾਨ ਕਬੱਡੀ ਪਾ ਰਿਹਾ ਹੈ। ਸਰੂਪ ਸਿੰਘ ਜੀ ਢੋਟੀਆਂ ਸਾਹਿਬ ਸਾਡੀ ਸਪੋਰਟਸ ਦੀ ਦੁਨੀਆ ਦੇ ਵਿੱਚ ਵੱਡਾ ਬਾਦਸ਼ਾਹ।
ਗਗਨ ਆਸਟ੍ਰੇਲੀਆ ਵਾਲੇ ਭਰਾ ਨੂੰ ਸਾਡੀ ਬੇਨਤੀ ਹੈ।
ਦੁਰੀ ਦਾ ਵਰਿੰਦਰਾ ਸਵਾਦ ਵੱਜਾ ਪਿਆ, ਜੱਫਾ ਲੱਗ ਚੁੱਕਿਆ ਇਧਰਲੇ ਪਾਸੇ। ਸਿੱਧੂ ਸਿੱਧੂ ਪਰਿਵਾਰ ਦੇ ਹੀਰੇ, ਇਹ ਆਕਾਸ਼ ਨੇ ਲਾਇਆ ਸੁਰ ਸਿੰਘ ਪਿੰਡ ਵਾਲੇ ਨੇ।
ਆਓ ਬਾਜੂ ਤੇਰੇ ਦੋ ਜੱਫੇ ਨੌਜਵਾਨਾਂ ਦੋ ਹਜ਼ਾਰ ਦੇ ਹੋਣੇ ਐ। ਭਰਾ ਉਹੀ ਜਿਹੜੇ ਵੱਡੇ ਦਿਲਾਂ ਵਾਲੇ ਐ, ਚੰਗਿਆਂ ਕਾਰੋਬਾਰਾਂ ਵਾਲੇ ਐ। ਇਧਰਲੀ ਸਾਈਡ ਦੇਖਾਂਗੇ
ਖੇਡ ਮੈਦਾਨ ਦੇ ਵਿੱਚ ਨਾਜਨ ਸਤਲੁਜ ਰਾਵੀ ਦੇ ਕੰਢੇ ਤੇ ਵਸਿਆ ਹੈ ਪਿੰਡ।
ਜਿਹੜਾ ਜਿਹੜਾ ਪਹਿਲਾਂ ਸ਼ੇਰੇ ਦੀਆਂ ਤਿੰਨਾਂ ਕਬੱਡੀਆਂ ਤੇ ਇੱਕ ਹਜ਼ਾਰ ਲੱਗਾ ਸੀ ਉਹ ਪਹੁੰਚ ਗਿਆ। ਜਦੋਂ ਪਹਿਲੀ ਕਬੱਡੀ ਪਈ ਤੇ ਜਦੋਂ ਦੂਜੀ ਕਬੱਡੀ ਪੈਣੀ ਸੀ ਉਦੋਂ ਇਹਨਾਂ ਭਰਾਵਾਂ ਨੇ ਦੋ ਹਜ਼ਾਰ ਬੁਲਾਇਆ ਸੀਗਾ। ਉਸ ਮੁਤਾਬਿਕ ਇੱਕ ਕਬੱਡੀ ਜਿਹੜੀ ਸ਼ੇਰੇ ਦੀ ਬਾਕੀ ਹੈ ਉਹ ਭਰਾ ਸਾਡੇ ਆਖਦੇ ਆ। ਇਧਰ ਆਕਾਸ਼, ਇਹ ਜਸਕਰਨ ਸਿੰਘ ਢਿੱਲੋਂ ਜੀਆਰਡੀ ਟਰਾਂਸਪੋਰਟ ਕੈਨੇਡਾ ਵਾਲੇ ਦਾ ਚਹੇਤਾ, ਬਿੱਟੂ ਬਾਠ ਹੋਣਾ ਨੇ ਨਾਲ ਕਹਿੰਦੇ ਬੱਬੂ ਬਾਠ ਉਹਨਾਂ ਨੇ ਆਖਿਆ ਮਹਿਫਲ ਰੈਸਟੋਰੈਂਟ ਵਾਲੇ ਭਰਾਵਾਂ ਨੇ। ਪਰ ਅੰਤਮ ਪਲਾਂ ਤੇ ਗੁਰਪ੍ਰੀਤ ਕਵੈਤ ਸੇਵਕ ਦੁਬਈ ਤੇ ਨਾਲ ਸਾਡਾ ਸਰਜੀਤ ਤੇ ਜਗਮੀਤ ਦੁਬਈ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਆ ਗਿਆ ਬੁੱਢਾ ਥੇ ਵਾਲਾ ਬਿਆਸ ਦੇ ਇਲਾਕੇ ਦਾ
ਰਿੰਕੂ ਆਸਟ੍ਰੇਲੀਆ ਤੋਂ, ਰਿੰਕੂ ਆਸਟ੍ਰੇਲੀਆ ਤੋਂ, ਗੋਲਡੀ ਸਾਡਾ ਰਿੰਕੂ ਨਿਊਜ਼ੀਲੈਂਡ, ਗੋਲਡੀ ਨਿਊਜ਼ੀਲੈਂਡ ਤੋਂ, ਕਿਉਂਕਿ ਪਹਿਲਾਂ ਭਰਾ ਆਸਟ੍ਰੇਲੀਆ ਰਿਹਾ ਤੇ ਆਸਟ੍ਰੇਲੀਆ ਮੂੰਹ ਤੇ ਚੜਿਆ। ਆਹ ਸਾਹਮਣੇ ਨਿਊਜ਼ੀਲੈਂਡ ਦੀਆਂ ਗੱਲਾਂ, ਆਸਟ੍ਰੇਲੀਆ ਵੀ ਜੱਟਾਂ ਨੇ ਹੱਥਾਂ ਦੇ ਵਿੱਚ ਕੀਤਾ, ਆਹ ਨਿਊਜ਼ੀਲੈਂਡ ਦੇ ਵਿੱਚ ਜਾ ਵਸਿਆ ਪੱਕੇ ਤੌਰ ਤੇ। ਆਹ
ਸ਼ੀਤਾ ਪਿਆਰ ਦੇ ਨਾਲ, ਪਿਆਰ ਦੇ ਨਾਲ, ਕਿਆ ਬਾਤ।
ਬਲੇਰਾਂ ਵਾਲਾ
ਆ ਜੱਫਾ ਕਿੱਦਾਂ ਦਾ ਲੱਗਾ, ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ। ਵਾਹ ਵੀ ਸ਼ੀਤਿਆ,
ਸਵਾਦ ਵੱਜਾ ਪਿਆ। ਘੋੜਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ। ਵੱਡਾ ਐਲਾਨ ਸ਼ੀਤਿਆ ਤੇਰੇ ਲਈ ਹੈ, ਤੇਰੇ ਦੋ ਜੱਫੇ ਤਿੰਨ ਹਜ਼ਾਰ ਦੇ ਮਹਿਫਲ ਰਿਜ਼ੋਰਟ ਵਾਲੇ ਬਿੱਟੂ ਬਾਠ ਹੋਣੀ, ਬੱਬੂ ਹੋਣੀ ਸਾਡੇ ਵੀਰ ਨੇ, ਨਾਲ ਲੱਖਾ ਤੇ ਨਾਲ ਹਰਜੀਤ। ਆਹ ਕਹਿੰਦੇ ਸ਼ੀਤੇ ਬਲੇਰਾਂ ਵਾਲੇ ਤੇ ਦਿਲ ਆ ਗਿਆ, ਇਹਨੇ ਯੂਰਪ ਲੁੱਟਿਆ, ਇਹਨੇ ਯੂਰਪ ਨਚਾਇਆ, ਇਹਨੇ ਯੂਰਪ ਦੇ ਗੋਰੇ ਗੋਰੀਆਂ ਨੂੰ ਭੰਗੜਾ ਪਾਉਣ ਤੇ ਲਾਇਆ।
ਰਾਇਲ ਸਪੋਰਟ ਸਾਡੇ ਸਰਦਾਰ ਸਿਕੰਦਰ ਸਿੰਘ ਜੀ, ਉਹਨਾਂ ਦੇ ਪਰਿਵਾਰ ਵੱਲੋਂ ਮਾਣ ਆਇਆ।
ਜੱਫਾ ਸਿੱਧੂ ਪਰਿਵਾਰ,
ਰੇਡ ਪਾਉਣ ਦੇ ਲਈ ਘੋੜਾ ਵੱਧ ਚੁੱਕਿਆ ਹੈ, ਘੋੜੇ ਦੀ ਕਬੱਡੀ ਪੈ ਰਹੀ ਹੈ। ਯੋਧਿਆ ਤੇਰੇ ਤਿੰਨ ਜੱਫੇ ਸੰਘੇ ਵੀਰ ਆਖਦੇ ਐ ਦੋ ਹਜ਼ਾਰ ਦੇ, ਪਰ ਬਿੱਟੂ ਬਾਠ ਉਹਨਾਂ ਦਾ ਚਹੇਤਾ ਬੱਬੂ ਬਾਠ ਹੁਣੀ ਆਖਦੇ ਐ ਸ਼ੀਤੇ ਦੇ ਜੱਫਿਆਂ ਤੇ ਵੀ ਆਪਾਂ ਦੋ ਹਜ਼ਾਰ ਦੇਣਾ ਹੈ ਔਰ ਦੋ ਹਜ਼ਾਰ ਹੀ ਸੁਰ ਸਿੰਘ ਆਕਾਸ਼ ਦੇ ਜੱਫਿਆਂ ਤੇ ਦਿੱਤਾ ਜਾਵੇਗਾ। ਵੱਡੇ ਮਾਣ ਹੋਣਗੇ।
ਜ਼ੋਰ ਜਾਫੀ ਦਾ ਵੀ ਓਨਾ ਲੱਗਦਾ ਹੈ। ਨੰਬਰਦਾਰ ਸਾਹਿਬ ਰਾਜੂ ਨੰਬਰਦਾਰ ਸਾਹਿਬ, ਉਹ ਵੀ ਕਹਿੰਦੇ ਮਾਨ ਸਨਮਾਨ ਇਹਨਾਂ ਖਿਡਾਰੀਆਂ ਦੇ ਪੰਜ ਪੰਜ ਸੌ ਦੇ ਨਾਲ ਕਰ ਰਹੇ ਹੈ। ਆਹ ਸਾਹਮਣੇ ਖੇਡ ਮੈਦਾਨ ਦੇ ਵਿੱਚ
ਕੀਪੇ ਨੇ ਨੰਬਰ ਜੋੜ ਦਿੱਤਾ ਜਿਹੜਾ ਯੋਧੇ ਵਾਲੇ ਨੇ ਜੱਫਾ ਲਾਇਆ, ਦਿਲਦਾਰ ਯੂਏ ਦੁਬਈ ਵਾਲਾ ਆਖਦਾ ਹੈ ਹੋਏ ਹੈ। ਲਓ ਸਾਹਮਣੇ ਦੋ ਹਜ਼ਾਰ ਦੀ ਸੈਕੰਡ ਕਬੱਡੀ, ਦੋ ਹਜ਼ਾਰ ਦੀ ਦੂਸਰੀ ਕਬੱਡੀ। ਘੋੜਾ ਬੂਲੇ ਨੰਗਲ ਦੀ ਧਰਤੀ ਦਾ ਨੌਜਵਾਨ ਭੂਰੀ ਦੇ ਪਿੰਡਾਂ ਦਾ ਕਬੱਡੀ ਪਾ ਰਿਹਾ। ਹੁਣ ਦੇਖਾਂਗੇ ਮੁਕਾਬਲਾ। ਏ ਸ਼ੀਤਾ ਸ਼ੀਤਾ ਆ ਮੁੰਡੇ ਦੇ ਤਿੰਨ ਜੱਫੇ ਦੋ ਹਜ਼ਾਰ ਦੇ ਬਿੱਟੂ ਬਾਠ, ਬੱਬੂ ਬਾਠ, ਲੱਖੇ ਬਾਠ ਉਹਨਾਂ ਵੱਲੋਂ ਲੱਗੇ ਐ।
ਸਾਰੇ ਗੁਣਾਂ ਦੇ ਮੁੱਲ ਹੀ ਹੈ। ਜਿਹਨੂੰ ਆ ਗਿਆ ਤਰੀਕਾ ਉਹਦੀ ਇੱਥੇ ਹੀ ਅਮਰੀਕਾ। ਆਹ ਸਾਹਮਣੇ ਖੇਡ ਮੈਦਾਨ ਦੇ ਵਿੱਚ ਇਧਰਲੇ ਪਾਸੇ ਆਹ ਕੀਪਾ ਨੌਜਵਾਨ ਗੁਰੂ ਦਾ ਖਾਲਸਾ ਪਾਉਂਦਾ ਹੈ ਕਬੱਡੀ ਤੇ ਪੁਆਇੰਟ ਇਸ ਸਮੇਂ ਧਾਵੀ ਦੇ ਖਾਤੇ ਜੁੜ ਚੁੱਕਿਆ ਹੈ। ਲੱਖਾਂ ਦਾ ਪੁਆਇੰਟ ਧਾਵੀ ਦਾ। ਬਿੱਟੂ ਬਾੜ ਇੱਕੋ ਮਿੰਟ ਪੰਜ ਸੌ ਲਾ ਦਈਏ ਆਪਾਂ ਵੀ।
ਨੌਜਵਾਨ ਦੀ ਇਧਰ ਸਤਕਾਰ ਬਿੱਟੂ ਬਾਠ ਜੀ ਵੱਡੇ ਪਿਆਰ ਪਹੁੰਚਦਾ ਕਰਦੇ ਐ।
ਸਿੱਧੂ ਪਰਿਵਾਰ ਨੇ ਪਹਿਲ ਕਰ ਦਿੱਤੀ ਹੈ। ਇਧਰਲੇ ਪਾਸੇ
ਪੰਜਾਬੀ ਮੈਂ ਬੋਲਣ ਤੋਂ ਖੁਸ਼ ਹੋ ਕੇ ਚੇਚੇ ਤੌਰ ਤੇ ਧੰਨਵਾਦ ਹੈ। ਲਓ ਘੋੜਾ
ਬਿੱਟੂ ਬਾਠ ਸਾਹਿਬ ਦਾ ਧੰਨਵਾਦ ਹੈ, ਸਾਡਾ ਵੀਰ ਹੈ, ਮਾਣ ਦਿੰਦਾ ਸਾਡੀ ਖੇਡ ਕਬੱਡੀ ਨੂੰ। ਪਰ ਘੋੜਾ ਰਮਦਾਸ ਵਾਲਾ, ਆ ਸ਼ੀਤਾ ਬਲੇਰਾਂ ਵਾਲਾ, ਆ ਸ਼ੀਤਾ ਬਲੇਰਾਂ ਵਾਲਾ ਬਿੱਟੂ ਬਾਠ ਕਹਿੰਦਾ ਸਾਡਾ ਦਿਲ ਆ ਗਿਆ।
ਤੇ ਬੱਬੂ ਬਾਠ ਕਹਿੰਦਾ ਲੱਖੇ ਬਾਠ ਨਹੀਂ ਆਖਦੇ ਐ।
ਬੈਲਜੀਅਮ ਵਾਲੇ ਬੈਲਜੀਅਮ ਦੇ ਵਿੱਚ ਧੰਨ ਧੰਨ ਕਰਵਾਈ ਇਸ ਨੌਜਵਾਨ ਨੇ।
ਕਿਆ ਬਾਤ।
ਪਰ ਅੱਜ
ਓਏ ਸ਼ੀਤੇ ਦਾ ਜੱਫਾ ਕਿੱਦਾਂ ਦਾ ਲੱਗਾ, ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ।
ਮਹਿਫਲ ਰਿਜ਼ੋਰਟ ਵਾਲੇ ਕਹਿੰਦੇ ਖੁਸ਼ ਹੈ, ਮਹਿਫਲ ਰਿਜ਼ੋਰਟ ਵਾਲੇ ਖੁਸ਼ ਹੈ।
ਰਾਜੂ
ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਬਿੱਟੂ ਬਾਠ ਜੀ, ਕੋਈ ਗੱਲ ਨਹੀਂ, ਤੁਹਾਨੂੰ ਘਾਟਾ ਨਹੀਂ ਪੈਣਾ ਸੋਹਣਿਆ। ਆਹ ਸਾਹਮਣੇ ਖੇਡ ਮੈਦਾਨ ਦੇ ਇੱਧਰਲੇ ਪਾਸੇ ਆਪਾਂ ਤੱਕਾਂਗੇ, ਟੱਕਰਾਂ ਵੱਡੀਆਂ। ਆਹ ਮਹਿਫਲ ਰਿਜ਼ੋਰਟ ਵਾਲਿਆਂ ਦਾ ਦਿਲ ਵੱਡਾ, ਕਹਿੰਦੇ ਤਿੰਨ ਫਿਰ ਤਿੰਨ ਹੀ ਦੇ ਦਿੰਦੇ ਆ, ਤਿੰਨ ਤੇ ਫਿਰ ਤਿੰਨ ਹੀ ਦੇ ਦਿੰਦੇ ਆ।
ਏ ਆਕਾਸ਼ ਫਿਰ ਤੋਂ ਆ ਮੁੰਡੇ ਤੇ ਵੀ ਦੋ ਹਜ਼ਾਰ ਲੱਗਿਆ ਹੋਇਆ, ਆ ਮੁੰਡੇ ਤੇ ਵੀ ਦੋ ਹਜ਼ਾਰ ਲੱਗਿਆ ਹੋਇਆ। ਰਵੀ ਸੰਘਾ, ਸ਼ੁਭ ਸੰਘਾ ਤੇ ਰਾਜਾ ਸੰਘਾ, ਉਹਨਾਂ ਨੇ ਯੋਧੇ ਦੇ ਤਿੰਨਾਂ ਜੱਫਿਆਂ ਤੇ ਦੋ ਹਜ਼ਾਰ ਬੁਲਾਇਆ। ਪਰ ਰਾਜੂ ਕਹਿੰਦਾ ਆਪਣੇ ਵਾਲਾ ਕੀਪਾ ਆ ਗਿਆ। ਇਹਦੀਆਂ ਵੀ ਤਿੰਨ ਰੇਡਾਂ, ਗਗਨ ਆਸਟ੍ਰੇਲੀਆ, ਰਿੰਕੂ ਨਿਊਜ਼ੀਲੈਂਡ ਤੇ ਰਾਜੂ ਸਿੱਧੂ ਯੂਏਈ ਦੁਬਈ ਨੰਬਰਦਾਰ ਭਰਾ ਵੱਲੋਂ ਦੋ ਹਜ਼ਾਰ ਦੀਆਂ ਪੈਣਗੀਆਂ। ਪੰਜਾਬ ਮੋਟਰਜ਼ ਵਾਲਾ ਆਸਟ੍ਰੇਲੀਆ ਦੇ ਐਡੀਲੇਡ ਤੋਂ ਸੁੱਖਾ ਭਰਾ ਮਾਣ ਕਰਦਾ ਹੈ।
ਬਿੱਟੂ ਬਾਠ ਅਮਰੀਕਾ, ਆਓ ਸਾਹਮਣੇ ਸਾਡਾ ਵੀਰ ਹੈ ਸਰਦਾਰ ਸੁਖਵਿੰਦਰ ਸਿੰਘ ਦਾ ਪੁੱਤਰ, ਪਰ ਇਧਰਲੇ ਪਾਸੇ ਫਤਿਹਪੁਰੀਆ। ਆਹ ਪੱਟਾਂ ਤੋਂ ਪੱਟੀ ਨੂੰ ਉੱਪਰ ਚੱਕਿਆ, ਖੇਡ ਮੈਦਾਨ ਦੇ ਵਿੱਚ ਕਰਵਾਏ ਦਰਸ਼ਨੀ ਪੱਟਾਂ ਦੇ ਦਰਸ਼ਨ, ਪਰ ਇਧਰਲੇ ਪਾਸੇ ਸੁਰ ਸਿੰਘੀਆ ਨੌਜਵਾਨ ਆਕਾਸ਼ ਆਕਾਸ਼।
ਧੰਨ ਧੰਨ ਬਾਬਾ। ਲਾਸਟ ਇੱਕ ਇੱਕ ਰੇਡ ਰਹਿ ਗਈ ਹੈ ਤੇ
ਇੱਕ ਇੱਕ ਰੇਡ ਲਾਸਟ ਹੈ ਤੇ ਸਿੱਧੂ ਪਰਿਵਾਰ ਵੱਲੋਂ ਜਿਹੜਾ ਪੁਆਇੰਟ ਪ੍ਰਾਪਤ ਕਰੇਗਾ ਉਧਰ ਹੀ ਪੰਜ ਪੰਜ ਸੌ।
ਤੇ ਆ ਇੱਕੋ ਰੇਡ ਹੀ ਕੀਪਿਆ ਤੇਰੀ ਦੋ ਹਜ਼ਾਰ ਦੀ ਆ ਵੀ ਨੌਜਵਾਨ ਸਾਡੇ ਗਗਨ ਆਸਟ੍ਰੇਲੀਆ,
ਬਲਦੇਵ ਜੂਈ ਦਵਾਈ ਤੇ ਕਵਲ ਜੁਕੇ
ਗਗਨ ਆਸਟ੍ਰੇਲੀਆ, ਰਾਜੂ ਸਿੱਧੂ ਤੇ ਰਿੰਕੂ ਨਿਊਜ਼ੀਲੈਂਡ ਵੱਲੋਂ ਆ ਇੱਕੋ ਰੇਡ ਦੋ ਹਜ਼ਾਰ ਦੀ। ਹੁਣ ਦੇਖਾਂਗੇ ਕੀਪਾ ਕੀਪਾ ਕੁਲਦੀਪ ਸਿੰਘ ਨਾਮ ਹੈ ਤੇ ਦੇਖਾਂਗੇ ਮੁਕਾਬਲਾ ਇੱਥੇ ਰੱਖ ਵੀ ਨੌਜਵਾਨ ਹੈ। ਤਾੜੀਆਂ ਮਾਰੋ ਕੀਪੇ ਦੇ ਲਈ ਜ਼ੋਰਦਾਰ। ਔਰ।
ਜ਼ੋਰਦਾਰ।